ਉਹ ਸੱਜਣੋ, ਦੇਖ ਲਓ, ਆ ਰੁੱਖ ਲੱਗੇ ਹੋਏ। ਕੁਝ ਕੁ ਫੁਕਰੇ ਲੋਕ ਵਿਊ ਲੈਣ ਦੇ ਚੱਕਰ 'ਚ ਬਹੁਤ ਫੇਸਬੁੱਕੀ ਵਿਦਵਾਨ ਬਣਦੇ ਆ, ਕਹਿੰਦੇ ਜੀ ਕਿਸਾਨਾਂ ਨੇ ਆਹ ਕਰਤਾ, ਕਿਸਾਨਾਂ ਨੇ ਉਹ ਕਰਤਾ। ਸਾਰੇ ਸਾਡੇ ਦੇਖ ਸਕਦੇ ਹੋ, ਚਾਰ ਚੁਫੇਰੇ ਰੁੱਖ ਲੱਗਾ ਹੋਇਆ ਵਾ। ਘਰ 'ਚ ਇਹਨਾਂ ਦੇ ਤਿੰਨ ਤਿੰਨ ਚਾਰ ਚਾਰ ਏਸੀ ਲੱਗੇ ਹੋਏ ਆ ਤੇ ਫੇਸਬੁੱਕ ਤੇ ਮੱਤਾਂ ਦਿੰਦੇ ਲੋਕਾਂ ਨੂੰ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ ਵੀ, ਤੇ ਏਸੀ ਤੇ ਇਹਨਾਂ ਨੇ ਲਵਾਏ ਆ ਤੇ ਰੁੱਖ ਕਿੰਨੇ ਕੁ ਦੇ ਘਰੇ ਲੱਗੇ ਆ ਜਾਂ ਕਿੰਨਿਆਂ ਕੁ ਨੇ ਆਪਦੇ ਹੱਥੀਂ ਰੁੱਖ ਲਾਏ ਹੋਏ ਆ? ਜਿੰਨੀ ਹੀਟ ਏਸੀ ਸਿੱਟਣ ਦਾ ਇਸ ਟਾਈਮ, ਉਹਨਾਂ ਦੇ ਲੋਕਾਂ ਦੀਆਂ ਅੱਗਾਂ ਨਾਲ ਵੀ ਨਹੀਂ ਉਨੀ ਹੀਟ ਬਣਦੀ ਜਿੰਨਾ ਕੰਟੀਨਿਊ ਬਾਰਾਂ ਘੰਟੇ ਚੱਲ ਕੇ, ਚੌਵੀ ਘੰਟੇ ਚੱਲ ਕੇ ਏਸੀ ਹੀਟ ਛੱਡ ਰਿਹਾ ਵਾ। ਕਿਸਾਨਾਂ ਨੂੰ ਦੋਸ਼ ਦੇਣ ਦੀ ਥਾਂ ਤੇ ਕਿਤੇ ਏਸੀ ਦੇ ਮਗਰ ਖੜੋ ਕੇ ਪੰਜ ਸੱਤ ਮਿੰਟ ਖੜ੍ਹ ਕੇ ਵੇਖਿਓ ਵੀ ਉਹ ਕਿੰਨੀ ਹੀਟ ਦੇ ਰਿਹਾ ਵਾ। ਫਿਰ ਪਤਾ ਲੱਗੂ ਵੀ ਗਰਮੀ ਜਿਹੜੀ ਆ ਉਹ ਕਿਸ ਕਾਰਨ ਉੱਪਰ ਜਾ ਰਹੀ ਆ, ਕਿਸਾਨਾਂ ਦੀ ਅੱਗ ਕਰਕੇ ਆ ਕਿ ਲੋਕਾਂ ਦੇ ਘਰਾਂ 'ਚ ਲੱਗੇ ਹੋਏ ਏਸੀਆਂ ਦੀ ਵਜ੍ਹਾ ਕਰਕੇ ਆ।